ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਵਲੋਗ ਦੇ ਵਿੱਚ ਬੰਨਾਂਗੇ ਪੱਗ। ਦੇਖਿਓ ਤੁਸੀਂ, ਜੇ ਕਿਤੇ ਗਲਤੀ ਹੁੰਦੀ ਹੋਈ ਤਾਂ ਜ਼ਰੂਰ ਦੱਸਿਓ। ਪਹਿਲੀ ਵਾਰ ਆਪਾਂ ਪੱਗ ਦੀ ਵੀਡੀਓ ਪਾ ਰਹੇ ਹਾਂ। ਦੇਖੀਏ। ਅੱਜ ਸਕੂਲ ਜਾਣਾ ਨਹੀਂ ਸੀ, ਥੋੜ੍ਹਾ ਜਿਹਾ ਕੰਮ ਸੀਗਾ, ਇਸ ਕਰਕੇ ਜਾਇਆ ਨਹੀਂ ਗਿਆ ਸਕੂਲ ਅੱਜ। ਸਕੂਲ ਦੇ ਕੰਮ ਸੀ ਵੈਸੇ, ਕਚਹਿਰੀਆਂ 'ਚ ਜਾਣਾ ਸੀ, ਕੰਮ ਅੱਜ ਕਚਹਿਰੀਆਂ ਦੇ ਵਿੱਚ, ਅਤੇ ਉੱਥੇ ਥੋੜ੍ਹਾ ਰਿਕਾਰਡ ਪੇਸ਼ ਕਰਨਾ ਸੀ ਕਿਸੇ ਦੇ ਸੰਬੰਧ 'ਚ, ਤਾਂ ਕਰਕੇ ਆਪਾਂ ਗਏ ਨਹੀਂ ਅੱਜ ਸਕੂਲ। ਅਤੇ ਹੁਣ ਜਾਵਾਂਗੇ ਆਪਾਂ ਕੋਰਟ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਸਾਰਾ ਉੱਥੇ ਵੀ ਵਲੋਗ 'ਚ। ਬਣੇ ਰਹੋ ਵਲੋਗ ਦੇ ਨਾਲ ਆਪਣੇ ਨਾਲ। ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ ਬਈ ਯਾਰ, ਜੋ ਵੀ ਜੁੜਦਾ ਭਰਾ ਆਪਣਾ ਨਵਾਂ, ਚੈਨਲ ਨੂੰ Subscribe ਕਰ ਲਿਆ ਕਰੋ। ਬਾਕੀ ਨਵੀਂ ਨਵੀਂ ਵੀਡੀਓ ਪਾਇਆ ਕਰਾਂਗੇ ਆਪਾਂ ਹਰ ਰੋਜ਼। ਕੱਲ੍ਹ ਮੈਂ ਇੱਕ, ਵੈਸੇ ਤਾਂ ਮੈਂ ਰੋਜ਼ ਹੀ ਰੀਲਾਂ ਪਾਉਣਾ ਸਿੱਧੂ ਮੂਸੇਵਾਲੇ ਬਾਈ ਦੇ ਗਾਣਿਆਂ 'ਤੇ। ਕੱਲ੍ਹ ਮੈਨੂੰ ਕਿਸੇ ਦਾ ਬਾਹਰੋਂ comment ਆਇਆ, ਕਹਿੰਦੇ ਬਾਈ ਸਿੱਧੂ ਮੂਸੇਵਾਲੇ ਬਾਈ ਦੇ ਗਾਣਿਆਂ 'ਤੇ ਹੀ ਰੀਲਾਂ ਪਾਇਆ ਕਰੋ, ਸਾਨੂੰ ਤੁਹਾਡੀ ਪੂਰੀ, ਸਾਡੀ ਪੂਰੀ Support ਆ ਤੁਹਾਨੂੰ। ਮੈਂ ਕਿਹਾ ਬਾਈ ਅਸੀਂ ਤਾਂ ਪਾਉਣੇ ਹੀ ਸਿੱਧੂ ਮੂਸੇਵਾਲੇ ਬਾਈ ਦੇ ਗਾਣਿਆਂ 'ਤੇ ਰੀਲਾਂ, ਅਸੀਂ Support ਹੀ ਉਹਨੂੰ ਕਰਦੇ ਹਾਂ ਵੱਧ ਤੋਂ ਵੱਧ ਬਾਈ, ਕਿ ਨਹੀਂ? ਸਾਡਾ ਹਰਮਨ ਪਿਆਰਾ ਸਿੰਗਰ ਹੈ ਬਾਈ ਸਾਡਾ। ਲੋ ਜੀ, ਦੱਸਿਓ ਕਿਵੇਂ ਬੰਨ੍ਹੀ ਗਈ ਪੱਗ ਆਪਣੀ, comment ਕਰਕੇ ਜ਼ਰੂਰ ਦੱਸਿਓ। ਜ਼ਿਆਦਾ ਵੱਡੀ ਤਾਂ ਨਹੀਂ ਲੱਗ ਰਹੀ ਇਹ? ਥੋੜ੍ਹੀ ਜਿਹੀ ਪੱਗ ਵੱਡੀ ਹੈ ਦੂਜੇ ਪੱਗਾਂ ਨਾਲੋਂ ਵੀ ਵੈਸੇ।
ਲੜ ਥੋੜ੍ਹਾ ਜਿਹਾ ਵੱਡਾ ਹੀ ਜਾਂਦਾ ਇਹਦਾ, ਚੱਲ ਫਿਰ ਵੀ ਵੈਸੇ ਵੀ ਵਧੀਆ ਬੰਨੀ ਜਾਂਦੀ ਹੈ, ਕੋਈ ਐਂ ਨਹੀਂ ਹੈਗਾ ਗਾ ਵੀ ਲੜ ਨਹੀਂ ਆਉਂਦਾ ਪੂਰਾ ਜਾਂ ਹੋਰ। ਲੜ ਬਹੁਤ ਵਧੀਆ ਆਉਂਦਾ ਪੱਗ ਦਾ। ਕਈ ਪੱਗਾਂ ਇਹੋ ਜਿਹੀਆਂ ਨੇ ਮੇਰੇ ਕੋਲ ਜਿਹਨਾਂ ਦਾ ਲੜ ਬਹੁਤ ਵਧੀਆ ਆਉਂਦਾ, ਕਈ ਛੋਟੀਆਂ ਜਿਹੀਆਂ ਨੇ ਜਿਹੜੀਆਂ ਪੁਰਾਣੀਆਂ ਲਈਆਂ ਹੋਈਆਂ ਨੇ ਅਤੇ ਉਹਨਾਂ ਦਾ ਲੜ ਬਹੁਤ ਘੱਟ ਆਉਂਦਾ। ਨੂਰ ਵੀ ਅੱਜ ਮੇਰੇ ਨਾਲ ਹੀ ਵਿਚਾਰਾ ਗਿਆ ਨਹੀਂ ਸਕੂਲ ਇਹ ਵੀ, ਕਿਉਂਕਿ ਜਦੋਂ ਮੈਂ ਨਹੀਂ ਜਾਂਦਾ ਸਕੂਲ ਤਾਂ ਇਹਦੀ ਵੀ ਛੁੱਟੀ ਵੱਜ ਜਾਂਦੀ ਆ। ਅੱਜ ਵੈਸੇ ਮੌਸਮ ਵੀ ਠੰਡਾ ਹੋਇਆ ਪਿਆ, ਐਂ ਲੱਗਦਾ ਜਿਵੇਂ ਮੀਂਹ ਪਊਗਾ ਜਾਂ ਕਿਤੇ ਪੈ ਚੁੱਕਿਆ ਹੁੰਦਾ ਹੈ ਨਾ। ਅੱਜ ਲੱਗੀ ਠੰਡ ਜਿਹੀ ਮਹਿਸੂਸ ਹੋਈ ਅੱਜ। ਵੈਸੇ ਹੁਣ ਠੰਡ ਦਾ ਮੌਸਮ ਹੀ ਆ, ਹੁਣ ਠੰਡ ਹੀ ਆਉਣੀ ਅੱਗੇ। ਬਹੁਤ ਟਾਈਮ ਲੰਘ ਗਿਆ ਗਰਮੀ ਦਾ। ਗਰਮੀ ਵਾਲੇ ਤਾਂ ਇਸ ਵਾਰ ਚਿੱਬ ਕੱਢਤੇ ਗਰਮੀ ਨੇ ਤਾਂ। ਬਹੁਤ ਨਜਾਇਜ਼ ਗਰਮੀ ਪਈ ਹੈ ਇਸ ਵਾਰ, ਮੀਂਹ ਵੀ ਬਹੁਤ ਪਏ ਨੇ। ਦੇਖੋ ਠੰਡ ਦਾ ਕੀ ਪ੍ਰੋਗਰਾਮ ਬਣਦਾ। ਲੋ ਜੀ ਮਿੱਤਰੋ, ਆਪਾਂ ਬੰਨ੍ਹ ਲਈ ਆ ਪੱਗ ਅਤੇ comment ਜ਼ਰੂਰ ਕਰਿਓ ਵੀ ਠੀਕ ਬੰਨੀ ਗਈ ਆ, ਕਿਉਂਕਿ ਥੋੜ੍ਹਾ ਜਿਹਾ ਹਜੇ ਮੈਨੂੰ ਘੱਟ ਬੰਨ੍ਹਣੀ ਆਉਂਦੀ, ਇੱਕ ਟਾਈਮ ਨਹੀਂ ਹੁੰਦਾ ਗਾ, ਥੋੜ੍ਹੀ ਸਿੱਖਣੀ ਪਊਗੀ। ਵੈਸੇ ਵਧੀਆ ਬੰਨੀ ਜਾਂਦੀ ਹੈ, ਕੋਈ ਇੰਨਾ ਮਾੜੀ ਵੀ ਨਹੀਂ ਬੰਨੀ ਜਾਂਦੀ ਪੱਗ, ਬਹੁਤ ਸੋਹਣੀ ਬੰਨੀ ਜਾਂਦੀ ਹੈ ਸਾਰੇ। ਵੈਸੇ ਇਹ ਬਈ ਮੈਂ ਜਦੋਂ ਤੁਹਾਨੂੰ ਦੱਸਦਾ, ਮੈਂ ਜਦੋਂ ਕਰੋਨਾ ਹੋਇਆ ਹੈ ਨਾ, ਉਦੋਂ ਪਹਿਲਾਂ ਮੇਰੇ ਕੇਸ ਨਹੀਂ ਹੁੰਦੇ ਸੀਗੇ। ਕਰੋਨਾ ਦੇ ਵਿੱਚ ਵਿੱਚ ਹੀ ਮੈਂ ਇਹ ਰੱਖ ਲਈ ਸੀ ਆਪਣੀ ਦਾੜ੍ਹੀ, ਕੇਸ ਰੱਖ ਲਏ ਸੀ। ਮੁੜ ਕੇ ਫਿਰ ਮੈਂ ਕਟਾਏ ਨਹੀਂ ਹੈਗੇ। ਗੁਰੂ ਮਹਾਰਾਜ ਦੀ ਕਿਰਪਾ ਹੋਈ ਜਦੋਂ ਮੈਂ ਕਿਹਾ ਯਾਰ ਬਹੁਤ ਟਾਈਮ ਹੁਣ ਤਾਂ ਕਟਾ ਲਈਆਂ ਦਾੜ੍ਹੀਆਂ, ਹੁਣ ਟਾਈਮ ਆ ਗਿਆ ਵੀ ਹੁਣ ਆਪਾਂ ਰੱਖ ਲਈਏ ਹੈ ਨਾ ਦਾੜ੍ਹੀ।
ਸੋ comment ਕਰਕੇ ਜ਼ਰੂਰ ਦੱਸਿਓ ਬਾਈ ਕਿਵੇਂ ਲੱਗੀ ਪੱਗ, ਤੇ ਬਣੇ ਰਹੋ ਵਲੋਗ ਨਾਲ, ਤੁਹਾਨੂੰ ਦਿਖਾਉਣਾ ਅੱਗੇ ਵੀ। ਦੋਸਤੋ, ਆਪਾਂ ਖਾਣਾ ਕਰ ਲਿਆ ਤਿਆਰ ਤੇ ਰੈਡੀ ਹੋ ਚੁੱਕੇ ਹਾਂ ਆਪਾਂ ਪੱਗ ਵਗੈਰਾ ਬੰਨ੍ਹ ਕੇ, ਤੇ ਆਪਾਂ ਜਾਣਾ ਕੋਰਟ ਦੇ ਵਿੱਚ 10 ਕੁ ਵਜੇ। ਉੱਥੇ ਜਾ ਕੇ ਆਪਾਂ ਦੇਖਦੇ ਹਾਂ ਕੀ ਮਾਹੌਲ ਬਣਦਾ। ਵੈਸੇ ਆਪਣਾ ਤਾਂ ਰਿਕਾਰਡ ਪੇਸ਼ ਕਰਨ ਦਾ ਹੀ ਹੈ, ਥੋੜ੍ਹਾ ਜਿਹਾ ਰਿਕਾਰਡ ਪੇਸ਼ ਕਰਨਾ ਬੱਚੇ ਦਾ ਕਿਸੇ ਦਾ। ਤੇ ਚਲੋ ਮਿਲਦੇ ਹਾਂ ਤੁਹਾਨੂੰ, ਖਾ ਲਈ ਖਾਣਾ ਵਗੈਰਾ ਫਿਰ ਚੱਲਦੇ ਹਾਂ। ਚੱਲ ਨੂਰ, ਨੂਰ ਖਾਣਾ ਖਾਓ ਪੁੱਤ, ਅੱਜ ਆਜੋ ਦੋਸਤੋ, ਤੁਸੀਂ ਪ੍ਰਸ਼ਾਦਾ ਪਾਣੀ ਛਕ ਲਓ ਤੇ ਆਪਣੀ ਵੀਡੀਓ ਨੂੰ ਲਾਈਕ ਕਰਦਿਆ ਕਰੋ, ਚੈਨਲ Subscribe ਕਰਦਿਆ ਕਰੋ ਬਈ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਜ ਦਾ ਮੌਸਮ ਵੈਸੇ ਠੰਡਾ ਜਿਹਾ ਹੋਇਆ ਪਿਆ, ਕਿਤੇ ਮੀਂਹ ਮੂੰਹ ਤਾਂ ਨਹੀਂ ਪਿਆ? ਦੱਸਿਓ comment ਕਰਕੇ ਜ਼ਰੂਰ ਬਈ ਸਾਰੇ ਜਾਣੇ। ਮੈਨੂੰ ਤਾਂ ਲੱਗਦਾ ਜਿਵੇਂ ਮੀਂਹ ਪਿਆ ਹੁੰਦਾ ਕਿਤੇ। ਚਲੋ ਜੀ, ਮਿਲਦੇ ਆ ਤੁਹਾਨੂੰ, ਖਾਣਾ ਖਾ ਲਈਏ ਫਿਰ ਆਪਾਂ ਬ੍ਰੇਕ ਤੋਂ ਬਾਅਦ। ਬਣੇ ਰਹੋ ਵੀਡੀਓ ਨਾਲ। ਲਓ ਜੀ, ਨੂਰ ਨੇ ਵੀ ਬੰਨ੍ਹ ਲਿਆ ਉਹਦਾ ਦਮਾਲਾ, ਤੇ ਇਹਨੂੰ ਦਮਾਲਾ ਬੰਨ੍ਹਣ ਦਾ ਸ਼ੌਂਕ ਆ ਹੁਣ। ਨੂਰ, ਮੇਰੇ ਬੂਟ ਚੱਕ ਕੇ ਲਈ ਬਾਹਰੋਂ। ਹੁਣ ਇਹ ਹਰ ਰੋਜ਼ ਕਹਿੰਦਾ, ਡੈਡੀ ਮੇਰੇ ਦਮਾਲਾ ਬੰਨ੍ਹ ਦਿਓ, ਮੈਨੂੰ ਪਰਨਾ ਬੰਨ੍ਹ ਦਿਓ। ਵਧੀਆ ਵੈਸੇ ਹਾਂ, ਬੱਚੇ ਦਾ ਧਿਆਨ ਜਾ ਰਿਹਾ ਇੱਧਰ, ਬਹੁਤ ਵਧੀਆ ਹੈਗਾ। ਧਰ ਦੇ। ਤੇ ਸਾਡੇ ਤਾਂ ਸਾਰੇ ਗੁਰਸਿੱਖ ਪਰਿਵਾਰ ਆ ਬਾਈ। ਮੇਰੇ ਮਾਤਾ ਜੀ ਨੇ ਅੰਮ੍ਰਿਤ ਛਕਿਆ ਹੋਇਆ ਹੈਗਾ ਨਾ। ਤੇ ਬਾਕੀ ਮਿਲਦੇ ਆਪਾਂ, ਚੱਲਦੇ ਹਾਂ ਕਚਹਿਰੀ।
5 hours later.
ਲਓ ਮਿੱਤਰੋ, ਆਪਾਂ ਜਾਏ ਕੋਰਟ ਦੇ ਵਿੱਚ ਪੇਸ਼ੀ ਭੁਗਤ ਲਈ। ਰਿਕਾਰਡ ਵਗੈਰਾ ਮੰਗਿਆ ਜਿਹੜਾ ਆਪਾਂ ਦੇ ਆਏ ਉਹਨਾਂ ਨੂੰ। ਇੱਕ ਚੀਜ਼ ਦੇਖੀ ਆ ਮੈਂ ਯਾਰ, ਕਚਹਿਰੀਆਂ ਦੇ ਵਿੱਚ ਬਹੁਤ ਬੁਰੇ ਹਾਲ ਨੇ ਹਨਾ ਅੱਜ ਕੱਲ੍ਹ। ਕੋਈ ਕਾਸੇ ਦੇ ਕੇਸ ਕਰੀ ਜਾਂਦਾ, ਕੋਈ ਕਿਵੇਂ, ਕੋਈ ਖਰਚੇ ਵਾਸਤੇ, ਕੋਈ ਕਿਵੇਂ। ਦੁਨੀਆ ਦਾ ਮਾਹੌਲ ਬਈ ਹੱਲਿਆ ਪਿਆ ਜਮਾਂ, ਤੇ ਕੁਛ ਨਹੀਂ ਕਿਹਾ ਜਾਂਦਾ ਹਨਾ। ਮਤਲਬ ਕਿ ਜਿਵੇਂ ਕਹਿੰਦੇ ਹੁੰਦੇ ਦੁਨੀਆ ਦਾ ਐਂਡ ਹੀ ਹੈ, ਐਂਡ। ਬਹੁਤ ਬੁਰਾ ਹਾਲ ਆ ਯਾਰ ਕਚਹਿਰੀਆਂ ਦੇ ਵਿੱਚ, ਰੱਬ ਕਿਸੇ ਨੂੰ ਨਾ ਲੈ ਕੇ ਜਾਵੇ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਉਲਝਾਉਂਦੇ ਬਹੁਤ ਨੇ ਉੱਥੇ ਵਕੀਲ ਸਾਹਿਬ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਹਾਂਜੀ ਤੁਸੀਂ ਆਏ ਆਏ। ਬਾਕੀ ਯਾਰ ਹਿੰਮਤ ਰੱਖਣੀ ਪੈਂਦੀ ਆ ਜੇ ਤੁਸੀਂ ਗਏ ਹੋ ਤਾਂ ਹਨਾ ਉੱਥੇ। ਬਾਕੀ ਰੱਬ ਆਸਰੇ ਆ ਯਾਰ, ਜਿੱਥੇ ਨਿਬੜਨਾ ਕੇਸ ਉੱਥੇ ਹੀ ਨਿਬੜਦਾ ਗਾ। ਦੁਨੀਆ 'ਤੇ ਹਾਹਾਕਾਰ ਮੱਚੀ ਪਈ ਹੈ ਇਸ ਚੀਜ਼ ਲਈ।
ਹਲੇ ਤਾਂ ਉੱਥੇ ਬੰਦੇ ਨੂੰ ਦੇਖ ਕੇ ਨਾ ਬੰਦੇ ਦੀ ਵੀ ਆਪ ਦੀ ਵੀ ਧਾਹ ਨਿਕਲ ਜਾਂਦੀ ਹੈ ਵੀ ਯਾਰ ਹੋਈ ਕੀ ਜਾਂਦਾ, ਤੇ ਮਾਵਾਂ ਵਿਚਾਰੀਆਂ ਰੋਂਦੀਆਂ ਨੇ ਉੱਥੇ, ਕੁਰਲਾਉਂਦੀਆਂ ਨੇ, ਹਨਾ। ਬਹੁਤ ਬੁਰਾ ਹਾਲ ਆ ਯਾਰ, ਰੱਬ ਕਿਸੇ ਨੂੰ ਪੇਸ਼ ਨਾ ਪਾਵੇ। ਚਲੋ ਜਿਵੇਂ ਹੈਗਾ ਦੁਨੀਆਂਦਾਰੀ ਦਾ, ਹਨਾ। ਬਾਕੀ ਆਪਾਂ ਆ ਗਏ ਸੀਗੇ, ਨੂਰ ਨੂੰ ਪਹਿਲਾਂ ਮੈਂ ਉੱਧਰ ਛੱਡਿਆ ਆਇਆ ਸੀ ਘਰੇ, ਤੇ ਹੁਣ ਮੈਂ ਲੈ ਆਇਆ ਸੀਗਾ, ਮੈਂ ਕਿਹਾ ਚੱਲ ਨਾਲ ਹੀ ਆ ਜਾਊਗਾ, ਚਾਹ ਪਾਣੀ ਪੀ ਲਾਂਗੇ। ਚੱਲ ਮੈਂ ਤੂੰ ਚਾਹ ਬਣਾਵਾਂ?
ਬਣਾ ਲਓ।
ਲੋ ਜੀ ਮਿੱਤਰੋ, ਆਪਾਂ ਹੁਣ ਬਣਾਉਣੇ ਆ ਚਾਹ, ਤੁਸੀਂ ਇਹ ਪੀਣੀ ਆ ਤਾਂ ਆ ਜਾਓ। ਚਾय ਪੀਓ, ਚਾय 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 ਚਾय। ਅੰਗਰੇਜ਼ਾਂ ਨੇ ਵੀ ਕੀ ਚੀਜ਼ ਬਣਾ ਕੇ ਗਿਆ ਨਾ ਮੇਰੇ ਚਾਹ ਚਾय।
ਕੀ ਚੀਜ਼?
ਮਹਾਂ ਅੰਗਰੇਜ਼ ਵੀ ਕੀ ਚੀਜ਼ ਬਣਾ ਕੇ ਗਏ ਨੇ ਚਾਹ।
ਉਹ ਬਣਾ ਕੇ ਗਏ?
ਹੋਰ ਉਹਨਾਂ ਦੀ ਕਾਢ ਹੈ ਇਹ। ਨਸ਼ਾ ਲਾ ਕੇ, ਨਸ਼ਾ।
ਕਿਵੇਂ?
ਨਸ਼ਾ ਲਾ ਕੇ ਮੈਂ ਇੱਕ ਤਰ੍ਹਾਂ ਦਾ। ਹਾਂਜੀ ਦੋਸਤੋ, ਚਾਹ ਆਪਾਂ ਰੱਖ ਲਈ ਆ, ਜੇ ਕਿਸੇ ਨੇ ਪੀਣੀ ਹੋਵੇ ਤਾਂ ਆ ਜਾਓ। ਦੁੱਧ ਪਿਆ ਗਾ। ਮੌਸਮ ਵੀ ਥੋੜ੍ਹਾ ਜਿਹਾ ਚੇਂਜ ਹੋ ਗਿਆ ਸੀਗਾ, ਹੋਰ ਹੀ ਖੁਸ਼ਕ ਜਿਹਾ ਮੌਸਮ ਹੋਣ ਲੱਗ ਗਿਆ ਹੁਣ ਤਾਂ। ਬਾਕੀ ਆਪਣੇ ਚੈਨਲ ਨੂੰ Subscribe ਕਰ ਲਿਆ ਕਰੋ ਵੀਰੇ, ਜੋ ਵੀ ਭਰਾ ਆਪਣਾ ਵੀਡੀਓ ਦੇਖਦਾ ਨਾ, ਤੇ ਸ਼ੇਅਰ comment ਜ਼ਰੂਰ ਕਰਿਆ ਕਰੋ। ਬਾਕੀ ਨਵੇਂ ਨਵੇਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ ਕਰਾਂਗੇ। ਹਜੇ ਥੋੜ੍ਹੀ ਸਾਨੂੰ ਜਾਣਕਾਰੀ ਅਧੂਰੀ ਆ, ਬਾਕੀ ਜਿਵੇਂ ਜਿਵੇਂ ਆਪਾਂ ਨੂੰ ਨੌਲੇਜ ਆਊਗੀ ਇਸ ਚੀਜ਼ ਬਾਰੇ, ਵਧੀਆ ਵਧੀਆ ਵੀਡੀਓ ਬਣਾਵਾਂਗੇ, ਹਨਾ। ਤਾਂ ਆਪਣੇ ਚੈਨਲ ਨੂੰ Support ਜ਼ਰੂਰ ਕਰਿਆ ਕਰੋ ਵੀਰੇ ਸਾਰੇ ਜਣੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਾਈ। ਲਓ ਜੀ ਦੋਸਤੋ, ਚਾਹ ਹੋ ਗਈ ਰੈਡੀ, ਆਪਾਂ ਪੀਂਦੇ ਹਾਂ ਹੁਣ। ਹਾਂ ਨੂਰ, ਖਾਣਾ ਪੀਣਾ ਕੁਛ? ਬਿਸਕੁਟ ਲੈ ਕੇ ਦੇਵਾਂ? ਨੂਰ ਦੇ ਵੈਸੇ ਦਮਾਲਾ ਬਹੁਤ ਸੋਹਣਾ ਬੰਨ੍ਹਿਆ ਗਿਆ ਅੱਜ, ਆਹ ਦੇਖੋ, ਘੈਂਟ ਲੱਗਦਾ ਨਾ? comment ਕਰਕੇ ਦੱਸਿਓ। ਤੇ ਆਪਾਂ ਵੀ ਪੱਗ ਬਈ, ਆਪਾਂ ਦਸਤਾਰ ਲਾਤੀ ਸੀਗੀ, ਕਿ ਹੁਣ ਜਾਣਾ ਤਾਂ ਹੈ ਨਹੀਂ ਕਿਤੇ, ਆਪਾਂ ਘਰੇ ਹੀ ਆ, ਕਿਉਂਕਿ ਨੂਰ ਫਿਰ ਇਕੱਲਾ ਆਪਾਂ ਜਾ ਵੀ ਨਹੀਂ ਸਕਦੇ ਗੇ। ਸਕੂਲ ਤੋਂ ਆਪਾਂ ਨੂੰ ਛੁੱਟੀ ਮਿਲ ਗਈ ਸੀ, ਆਪਣਾ ਔਨ ਲੀਵ ਹੋ ਗਈ ਸੀ, ਤੇ ਬਾਕੀ ਬਾਈ ਧੰਨਵਾਦ ਤੁਹਾਡਾ, ਵੀਡੀਓ ਨੂੰ ਦੇਖਿਆ ਕਰੋ, ਵੱਧ ਤੋਂ ਵੱਧ ਲਾਈਕ, ਸ਼ੇਅਰ, comment ਕਰਿਆ ਕਰੋ ਤੇ ਚੈਨਲ ਨੂੰ ਕਰਿਆ ਕਰੋ Subscribe. ਨਵੇਂ ਨਵੇਂ ਵੀਡੀਓ ਦੇਖਣ ਨੂੰ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਬਣਾਇਆ ਕਰਾਂਗੇ ਵੀ ਨਵੀਂ ਨਵੀਂ ਵੀਡੀਓ ਹੋਰ ਵੀ ਬਣਾਇਆ ਕਰਾਂਗੇ। ਕੱਲ੍ਹ ਪਰਸੋਂ ਆਪਾਂ ਮੈਗਾ ਮਾਰਟ ਦੀ ਪਾਈ ਸੀ, ਉਹ ਜ਼ਰੂਰ ਦੇਖਿਓ ਜਾ ਕੇ, ਵਧੀਆ ਸਮਾਨ ਮਿਲਦਾ ਉੱਥੋਂ, ਠੀਕ ਹੈ ਨਾ। ਤੇ ਆਪਣੇ ਚੈਨਲ ਨੂੰ ਕਰ ਦਿਓ Subscribe, ਲਾਈਕ, ਸ਼ੇਅਰ, comment. ਵੱਧ ਤੋਂ ਵੱਧ Support ਕਰਨ ਲਈ ਤੁਹਾਡਾ ਧੰਨਵਾਦ, ਸ਼ੁਕਰੀਆ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।